ਲਓ ਜੀ, ਰਾਤ ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਬੰਦੀ ਛੋੜ ਤੇ ਗਵਾਲੀਅਰ ਸਾਹਿਬ। ਤੇ ਲਓ ਜੀ, ਸਵੇਰੇ ਆਪਾਂ ਇਸ਼ਨਾਨ ਪਾਣੀ ਕਰਿਆ ਏ ਤੇ ਦਰਬਾਰ ਸਾਹਿਬ ਮੱਥਾ ਟੇਕ ਲਈਏ। ਮੈਂ ਕਿਹਾ ਲਵਾ ਲਈਏ ਮਹਾਰਾਜ ਜੀ ਦੇ ਚਰਨਾਂ 'ਚ ਹਾਜ਼ਰੀ।
ਲਓ ਜੀ, ਨੰਦੇੜ ਸਾਹਿਬ ਤੋਂ ਆਪਣੀ ਵਾਪਸੀ ਉਸੇ ਰੂਟ ਹੀ ਆ ਜਿਹੜੇ ਰੂਟ ਆਪਾਂ ਗਏ ਸੀਗੇ, ਅਤੇ ਆਪਾਂ ਜਾਂਦੇ ਹੋਏ ਵੀ ਗਵਾਲੀਅਰ ਹੋ ਕੇ ਗਏ ਸੀ ਅਤੇ ਹੁਣ ਮੁੜਦੇ ਹੋਏ ਵੀ ਆਪਾਂ ਗਵਾਲੀਅਰ ਸਾਹਿਬ ਹੀ ਹੋ ਕੇ ਵਾਪਸ ਜਾ ਰਹੇ ਹਾਂ, ਗਵਾਲੀਅਰ ਆਗਰਾ ਜੀ। ਅਤੇ ਲਓ ਜੀ, ਆਪਾਂ ਦਰਸ਼ਨ ਕਰਵਾ ਦਈਏ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਸਵੇਰੇ ਸਵੇਰੇ। ਅਤੇ ਮੈਂ ਚਲੋ ਨਾਲੇ ਮੱਥਾ ਟੇਕ ਲਈਏ, ਨਾਲੇ ਆਪਾਂ ਆਪ ਮਹਾਰਾਜ ਜੀ ਦੇ ਦਰਸ਼ਨ ਕਰੀਏ। ਲਓ ਜੀ, ਸਾਹਮਣੇ ਆ ਗਿਆ ਦਰਬਾਰ ਸਾਹਿਬ, ਗੁਰਦੁਆਰਾ ਬੰਦੀ ਛੋੜ, ਗੁਰੂ ਹਰਗੋਬਿੰਦ ਸਿੰਘ ਜੀ ਦਾ ਪਵਿੱਤਰ ਸਥਾਨ। ਲਓ ਜੀ, ਦਾਤਾ ਬੰਦੀ ਛੋੜ ਗੁਰਦੁਆਰਾ ਗਵਾਲੀਅਰ ਸਾਹਿਬ, ਕਰ ਲਓ ਦਰਸ਼ਨ ਜੀ ਸਵੇਰੇ ਸਵੇਰੇ।
ਇੱਧਰ ਸਰਾਵਾਂ ਆ ਗਈਆਂ ਜੀ ਗੱਡੀਆਂ ਖੜਾਉਣ ਵਾਲੀਆਂ ਗੁਰੂ ਘਰ।
ਲਓ ਜੀ, ਆਪਾਂ ਸੋਚਿਆ ਆਪਾਂ ਬਲੌਗ ਮਿਸ ਕਿਉਂ ਕਰਨਾ ਗਾ, ਆਪ ਤਾਂ ਦਰਸ਼ਨ ਕਰਦੇ ਹੀ ਕਰਦੇ ਆਂਗੇ, ਅਤੇ ਆਪਾਂ ਕਿਉਂ ਨਾ ਤੁਹਾਨੂੰ ਵੀ ਵਾਪਸੀ 'ਤੇ ਦੁਬਾਰਾ ਗੁਰੂ ਘਰ ਦੇ ਦਰਸ਼ਨ ਕਰਾ ਦਈਏ ਮਹਾਰਾਜ ਜੀ ਦੇ, ਆਪ ਵੀ ਕਰਦੇ ਹਾਂ। ਜੇ ਤੁਸੀਂ ਕਰ ਲਓਗੇ ਫਿਰ ਦੱਸੋ ਆਪਣਾ ਕਿਹੜਾ ਕੁਛ ਘੱਟ ਜੂਗਾ ਨਾ। ਅਤੇ ਤਾਂ ਕਰਕੇ ਆਪਾਂ ਨੇ ਬਲੌਗ ਕਰ ਲਿਆ ਮਿੱਤਰੋ ਸ਼ੂਟ, ਅਤੇ ਤਾਂ ਕਰਕੇ ਆਪਾਂ ਬਾਬਾ ਜੀ ਦੇ ਦਰਸ਼ਨ ਨਾਲ ਆਪ ਕੀਤੇ ਆ ਅਤੇ ਨਾਲ ਤੁਹਾਨੂੰ ਵੀ ਕਰਵਾਏ ਨੇ। ਲਓ ਜੀ, ਕਰ ਲਓ ਦਰਸ਼ਨ। ਲਓ ਜੀ, ਕਰ ਲਓ ਦਰਸ਼ਨ ਸਾਹਮਣੇ ਮਹਾਰਾਜ ਜੀ ਦੇ। ਸਤਿਨਾਮ ਵਾਹਿਗੁਰੂ ਸੱਚਾ ਪਾਤਸ਼ਾਹ, ਸਭ ਸੰਸਾਰ 'ਤੇ ਚੜ੍ਹਦੀ ਕਲਾ ਰੱਖੀ। ਵਾਹਿਗੁਰੂ ਜੀ ਸਭ ਨੂੰ ਤੰਦਰੁਸਤੀ ਤਰੱਕੀਆਂ ਬਖਸ਼ਣ ਅਤੇ ਆਈ ਸੰਗਤ ਨੂੰ ਯਾਤਰਾ ਸਫਲ ਕਰਨੀ ਅਤੇ ਅੰਗ ਸੰਗ ਸਹਾਈ ਹੋਣਾ। ਅਤੇ ਵਾਹਿਗੁਰੂ ਜੀ ਦੇ ਚਰਨਾਂ 'ਚ ਆ ਕੇ ਆਪਾਂ ਨੂੰ ਬਹੁਤ ਸਕੂਨ ਮਿਲਿਆ ਜੀ। ਗੁਰੂ ਘਰ ਆ ਕੇ ਸਕੂਨ ਸ਼ਾਂਤੀ ਪੂਰੀ ਫੁੱਲ ਮਿਲਦੀ ਹੈ ਜੀ ਮਨ ਨੂੰ।
ਤੇ ਚੌਵੀ ਘੰਟਿਆਂ ਦਾ ਸਫ਼ਰ ਕਰਕੇ ਆਪਾਂ ਹਜ਼ੂਰ ਸਾਹਿਬ ਤੋਂ ਗਵਾਲੀਅਰ ਸਾਹਿਬ ਆ ਕੇ ਰਿਹਾਇਸ਼ ਕਰ ਲਈ ਸੀ। ਤੇ ਮੈਂ ਰਾਤ ਨੂੰ ਆਪਣੇ ਕਾਹਨੂੰ ਤੁਰਨਾ ਗਾ, ਅੱਗੇ ਇਲਾਕਾ ਵੀ ਠੀਕ ਨਹੀਂ ਹੈਗਾ, ਚੰਬਲ ਦਾ ਘਾਟੀ ਆ ਜਾਂਦੀ ਅੱਗੇ ਤੇ ਆਗਰੇ ਦੇ ਕੋਲ, ਤੇ ਤਾਂ ਕਰਕੇ ਆਪਣੇ ਰਾਤ ਜੀ ਇੱਥੇ ਗੁਰਦੁਆਰਾ ਸਟੇ ਕਰ ਲਈ ਸੀ। ਤੇ ਹੁਣ ਅੱਜ ਆਪਣੇ ਪਿੰਡ ਪਹੁੰਚ ਜਾਣਾ ਗਾ, ਰਾਤ ਨੂੰ ਚਾਹੇ ਗਿਆਰਾਂ ਵੱਜ ਜਾਣ, ਬਾਰਾਂ ਵੱਜ ਜਾਣ, ਤੇ ਅੱਜ ਆਪਾਂ ਪਿੰਡ ਪਹੁੰਚ ਜਾਣਾ ਗਾ ਜੀ। ਤੇ ਜਿਹੜਾ ਵੀ ਵੀ ਕੋਈ ਚਾਹਵਾਨ ਹੈਗਾ ਹਜ਼ੂਰ ਸਾਹਿਬ ਜਾਣ ਦਾ, ਦਿਨ ਬਹੁਤ ਵਧੀਆ ਨੇਗੇ, ਠੰਡਾ ਮੌਸਮ ਹੈਗਾ, ਕੋਈ ਗਰਮੀ ਵਾਲਾ ਮੌਸਮ ਨਹੀਂ, ਬਾਰਿਸ਼ਾਂ ਹੋ ਰਹੀਆਂ ਨੇਗੀਆਂ, ਠੰਡਾ ਮੌਸਮ ਆ ਜੀ। ਹੁਣ ਤੁਸੀਂ ਜੂਨ ਜੁਲਾਈ 'ਚ ਤੁਸੀਂ ਜਾ ਸਕਦੇ ਹੋ, ਕਿਉਂਕਿ ਜੂਨ ਜੁਲਾਈ ਦਾ ਮੌਸਮ ਆ ਹਜ਼ੂਰ ਸਾਹਿਬ ਸਾਈਡ ਸਾਰਾ ਠੰਡਾ ਮੌਸਮ ਹੈਗਾ। ਸਾਹਮਣੇ ਆ ਗਈ ਦਰਸ਼ਨੀ ਡਿਉਢੀ। ਤੇ ਬਸ ਹੁਣ ਆਪਾਂ ਚੱਲ ਕੇ ਚਾਹ ਪੀ ਕੇ ਤੇ ਫਿਰ ਇਹ ਤੋਂ ਬਾਅਦ ਦੇ ਵਿੱਚ ਚੱਕ ਕੇ ਆਪਣਾ ਸਮਾਨ ਪਾਉਣੇ ਆ ਜੀ ਅੱਗੇ ਨੂੰ ਚੱਲੇ ਕਿਲੇ। ਲਓ ਜੀ, ਇੱਧਰ ਆਪਾਂ ਰਾਤ ਸਰਾਵਾਂ 'ਚ ਰਹੇ ਸੀਗੇ ਤੇ ਇੱਧਰ ਅੱਗੇ ਚੱਲ ਕੇ ਲੰਗਰ ਹਾਲ। ਤੇ ਲਓ ਜੀ, ਸਾਹਮਣੇ ਉੱਪਰ ਗੁਰਦੁਆਰਾ ਸਾਹਿਬ ਰਹਿ ਗਿਆ ਤੇ ਇੱਧਰ ਲੰਗਰ ਹਾਲ।
ਚਾਹ ਪਾਣੀ ਪੀਂਦੇ ਹੈਗੇ ਹੁਣ, ਚਾਹ ਪਾਣੀ ਪੀ ਕੇ ਤੇ ਬਸ ਫਿਰ ਆਪਣੇ ਨਾਲ ਦੇ ਜਦੋਂ ਦੀ ਤਿਆਰ ਹੋ ਗਏ ਤੇ ਬਸ ਫਿਰ ਚਾਲੇ ਪਾਉਣੇ ਇੱਥੋਂ ਗੁਰਦੁਆਰਾ ਸਾਹਿਬ ਤੋਂ। ਲਓ ਜੀ, ਇਹ ਆ ਗਿਆ ਗੁਰੂ ਦਾ ਲੰਗਰ ਹਾਲ। ਲਓ ਜੀ, ਇਹ ਲੰਗਰ ਹਾਲ ਆ ਗੁਰਦੁਆਰਾ ਦਾਤਾ ਬੰਦੀ ਛੋੜ ਗਵਾਲੀਅਰ। ਲਓ ਜੀ, ਆਪਾਂ ਚਾਹ ਪਾਣੀ ਪੀ ਆਏ ਤੇ ਪ੍ਰਸਾਦਾ ਪਾਣੀ ਨਹੀਂ ਹਜੇ ਆਪਣੇ ਛਕਿਆ ਹੈਗਾ, ਤੇ ਕਿਉਂਕਿ ਆਪਣੇ ਨਾਲ ਦੇ ਹਜੇ ਤਿਆਰ ਨਹੀਂ ਹੋਏ। ਲਓ ਜੀ, ਆਪਾਂ ਇਹ ਗੱਡੀ ਵਾਲੀ ਪਾਰਕਿੰਗ 'ਚ। ਲਓ ਜੀ, ਯਾਤਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਮਹਾਰਾਸ਼ਟਰ, ਐ ਨਹੀਂ ਪਤਾ ਕਿਹੜੇ ਪਿੰਡ ਤੋਂ ਆ ਯਾਤਰਾ ਇਹ। ਸੀ ਐਚ ਚੰਡੀਗੜ੍ਹ ਨੰਬਰ ਖੜੀ ਹੈ ਜੀ, ਟੈਂਪੂ ਟਰੈਵਲਰ, ਤੇ ਪਿੰਡ ਦਾ ਨਾਂ ਲਿਖਿਆ ਨਹੀਂ ਹੋਇਆ ਯਾਤਰਾ ਕਿਹੜੇ ਪਿੰਡ ਦੀ ਆ, ਤੇ ਪੰਜਾਬ ਨੰਬਰ ਆ, ਚੰਡੀਗੜ੍ਹ ਨੰਬਰ। ਤੇ ਇੱਕ ਆਹ ਖੜੀ ਆ, ਇਹ ਤਾਂ ਉਰੇ ਦੀ ਆ, ਮਹਾਰਾਸ਼ਟਰ ਦੀ। ਤੇ ਇੱਕ ਆਹ ਗੱਡੀ ਆਪਣੇ ਨਾਲ ਆਈ ਸੀਗੀ ਪੀ ਵੀ ਜ਼ੀਰੋ ਇੱਕ ਸੀ, ਇਹ ਆਪਾਂ ਨੂੰ ਗਵਾਲੀਅਰ ਮਿਲ ਗਏ। ਬੰਦੇ ਤਾਂ ਨਹੀਂ ਮਿਲੇ ਹਾਲੇ ਤੱਕ, ਯਾਨੀ ਕਿ ਗੱਡੀ ਜ਼ਰੂਰ ਮਿਲ ਗਈ। ਤੇ ਪੀ ਵੀ ਜ਼ੀਰੋ ਇੱਕ ਜੀ, ਇਹ ਆਪਣੇ ਨਾਲ ਗਈ ਸੀ ਹਜ਼ੂਰ ਸਾਹਿਬ ਤੇ ਫੈਮਿਲੀ ਇਹਨਾਂ ਨਾਲ। ਤੇ ਲਓ ਜੀ, ਆਹ ਬੱਸ ਆਪਾਂ ਤੋਂ ਬਾਅਦ ਆਈ, ਆਪਾਂ ਆਏ ਆਂਗੇ ਰਾਤ ਉਰੇ ਨੌ ਨੌ ਕੁ ਵਜੇ ਦੇ ਕਰੀਬ, ਤੇ ਤੇ ਉਦੋਂ ਬਾਅਦ ਕਿਤੇ ਜਾ ਕੇ ਆ ਬੱਸ ਆਈ ਹੈਗੀ ਦਸ ਦੋ ਵਜੇ ਦੇ ਕਰੀਬ। ਪਰ ਐਂ ਇਹ ਆਪ ਨੂੰ ਪਤਾ ਨਹੀਂ ਹੈਗਾ ਵੀ ਇਹ ਬੱਸ ਤਾਂ ਜਾਣ ਵਾਲੀ ਆ ਹਜ਼ੂਰ ਸਾਹਿਬ ਯਾਤਰਾ ਜਾਂ ਇੱਧਰ ਪੰਜਾਬ ਨੂੰ ਰਵਾਨਾ ਹੋ ਰਹੀ ਹੈਗੀ ਵਾਪਸ, ਵਾਪਸੀ ਤੇ ਹੋਵੇ ਆਪਣੇ ਵਾਂਗੂ। ਤੇ ਦੇਖਦੇ ਕਿਹੜੇ ਪਿੰਡ ਤੋਂ ਆਈ। ਲਓ ਜੀ, ਫ੍ਰੀ ਬੱਸ ਯਾਤਰਾ ਆ ਗਈ ਇਹ ਕੋਟਲਾ ਅਨੰਦਪੁਰ ਸਾਹਿਬ ਸੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ। ਆਹ ਦੇਖ ਲਓ ਜੀ, ਕੋਟਲਾ ਅਨੰਦਪੁਰ ਸਾਹਿਬ ਫ੍ਰੀ ਬੱਸ ਯਾਤਰਾ। ਤੇ ਲਓ ਜੀ, ਜੋ ਮਾਰਗ ਠਾਕੁਰ ਆਪਣੇ ਸੇ ਸੋਈ ਸੋਈ ਦੇਵਾ। ਸਤਿਨਾਮ ਵਾਹਿਗੁਰੂ ਤੇਰੀ ਆਸਰਾ। ਪਤਾ ਨਹੀਂ ਕਿੰਨੀ ਕੁ ਸੰਗਤ ਹੋਊਗੀ। ਤੇ ਇਹ ਵੱਡੀ ਬੱਸ ਹੈਗੀ ਫਤਿਹਗੜ੍ਹ ਸਾਹਿਬ। ਤੇ ਮੌਸਮ ਪੂਰਾ ਘੈਂਟ ਬਣਿਆ ਪਿਆ ਮਿੱਤਰੋ, ਤੇ ਬੱਦਲਵਾਈ ਹੋਈ ਪਈ ਹੈਗੀ, ਬਾਰਿਸ਼ ਵੀ ਆਉਣ ਵਾਲੀ ਹੈਗੀ। ਤੇ ਮੌਸਮ ਵਾਲਾ ਤਾਂ ਇੱਧਰ ਐਂ ਲਾ ਲਓ ਵੀ ਜਦੋਂ ਦੇ ਆਪਾਂ ਆ ਯੂਪੀ ਲੰਘਿਆਂਗੇ, ਉਸ ਤੋਂ ਬਾਅਦ ਘੈਂਟ ਹੀ ਆ ਮੌਸਮ ਸਾਰਾ, ਤੇ ਠੰਡ ਹੈਗੀ ਪੂਰੀ ਘੈਂਟ, ਮੀਂਹ ਬੱਦਲਵਾਈ ਰਹਿੰਦੀ ਹੈਗੀ, ਬਾਰਿਸ਼ਾਂ ਹੁੰਦੀਆਂ ਨੇਗੀਆਂ, ਤੇ ਮੌਸਮ ਵਧੀਆ ਘੈਂਟ ਗੱਲਬਾਤ ਬਣੀ ਪਈ ਆ। ਉਹ ਜੀ, ਆਪਣੇ ਬੱਸ ਵਾਲੀ ਸੰਗਤ ਨੂੰ ਵੀ ਪੁੱਛ ਲਿਆ, ਮਿਲ ਗਈ ਸੀ ਦਰਸ਼ਨੀ ਡਿਉਢੀ 'ਤੇ ਬੈਠੀ, ਤੇ ਕਹਿੰਦੇ ਅਸੀਂ ਹਜ਼ੂਰ ਸਾਹਿਬ ਨੂੰ ਜਾ ਰਹੇ ਹਾਂਗੇ ਅਨੰਦਪੁਰ ਸਾਹਿਬ ਤੋਂ। ਲਓ ਜੀ, ਕਾਫੀ ਸੰਗਤ ਆ ਗਈ। ਇਹ ਫ੍ਰੀ ਬੱਸ ਯਾਤਰਾ ਆ ਗਈ ਜੀ, ਤਖਤ ਸੱਚਖੰਡ ਦੀ ਯਾਤਰਾ ਫ੍ਰੀ ਆ ਗਈ ਇਹ। ਲਓ ਜੀ, ਗੁਰਦੁਆਰਾ ਸਾਹਿਬ ਦੇ ਦੋ ਆ ਖੜੇ ਆ ਝੋਟੇ ਹੋਲੈਂਡ, ਇਹ ਵੀ ਕਿਸੇ ਨੇ ਸੇਵਾ 'ਚ ਦਿੱਤੇ ਹੋਣਗੇ, ਭੇਟ ਕੀਤੇ ਹੋਏ ਹੋਣਗੇ ਗੁਰੂ ਘਰ ਨੂੰ। ਐਡੇ ਐਡੇ ਟਰੈਕਟਰ ਚੱਲਦੇ ਨੇ ਗੁਰੂ ਘਰਾਂ 'ਚ ਵੀ। Four by four Holland super edition.
ਪਾਰਕਿੰਗ ਦੇਖੋ ਜੀ ਗੁਰੂ ਘਰ ਦੀ ਕਿੰਨੀ ਸੋਹਣੀ ਹੈਗੀ, ਤੇ ਵਿੱਚ ਦਰਖਤ ਲੱਗੇ ਹੋਏ ਨੇਗੇ ਸ਼ੋਕਾ ਜਿਹਾ, ਤੇ ਆ ਇੱਧਰ ਟਾਹਲੀ ਲੱਗੀ ਹੋਈ ਆ, ਬਹੁਤ ਵੱਡੀ ਹੈਗੀ। ਤੇ ਇੱਧਰ ਖੂੰਜੇ 'ਤੇ ਜਾ ਕੇ ਉੱਪਰ ਆਪਣੀ ਸਰਾਂ ਸੀਗੀ ਰਹਿਣ ਵਾਲੀ, ਤੇ ਪੂਰਾ ਘੈਂਟ ਇੱਥੇ ਬੈਠੇ ਬੈਠ ਕੇ ਗੱਲਾਂ ਬਾਤਾਂ ਕਰਨ ਦਾ ਪੂਰਾ ਆਨੰਦ ਆਵੇ ਜੇ ਬੰਦਾ ਆਇਆ ਹੋਵੇ ਗਰੁੱਪ 'ਚ। ਤੇ ਪਰ ਆਪਾਂ ਤਾਂ ਹੈਗੀ ਘਰ ਦੇ ਘਰ ਦੇ ਹੈਗੇ, ਤੇ ਇੱਕ ਆਪਣੇ ਨਾਲ ਆ ਗੁਆਂਢੀ, ਤੇ ਅਸੀਂ ਦੋਨੇ ਭਰਾ। ਤੇ ਲੋ ਜੀ, ਇੱਧਰ ਉੱਪਰ ਚੱਲ ਕੇ ਆਪਣਾ ਰੂਮ ਹੈਗਾ ਇਹ ਸਰਾਵਾਂ 'ਚ। ਟਾਈਮ ਹੋ ਗਿਆ ਇੱਕ ਦਾ, ਦੁਪਹਿਰ ਦਾ ਟਾਈਮ ਹੋ ਗਿਆ, ਤੇ ਆਪਾਂ ਗੁਰਦੁਆਰਾ ਬੰਦੀ ਛੋੜ ਗਵਾਲੀਅਰ ਸਾਹਿਬ ਤੋਂ ਲੱਗਿਆ ਪੰਜਾਬ ਨੂੰ ਰਵਾਨਾ ਹੋਣਾ।
ਲਓ ਜੀ, ਜਿਨ੍ਹਾਂ ਨੇ ਗੁਰੂ ਦੇ ਚਰਨੀ ਆਉਣਾ ਹੋਵੇ ਉਹ ਤਾਂ ਆਈ ਜਾਂਦੇ ਨੇ। ਤੇ ਇਹ ਵੀਰ ਟਰੈਕਟਰ ਟਰਾਲੀ ਲੈ ਕੇ ਆ ਗਏ, ਤੇ ਨਵਾਂ ਟਰੈਕਟਰ ਹੈਗਾ ਸੱਤ ਸੌ ਚੁਤਾਲੀ। ਤੇ ਇਹ ਵੀਰ ਆਪਾਂ ਇਹਨਾਂ ਨੂੰ ਮਿਲ ਲਏ ਤੇ ਪੁੱਛ ਲਿਆ ਵੀ ਕਿੱਥੋਂ ਆਏ ਹੋ ਜਾਂ ਜਾ ਰਹੇ ਹੋ ਵਾਪਸ। ਤੇ ਲੁਧਿਆਣੇ ਤੋਂ ਨੇ ਵੀਰ, ਤੇ ਇਹਨਾਂ ਦਾ ਕੰਮ ਟਰਾਲਿਆਂ ਦਾ ਕੰਮ ਹੈਗਾ। ਤੇ ਕਹਿੰਦੇ ਵੀ ਅਸੀਂ ਨਾਲ ਦੇ ਸਾਰੇ ਇਕੱਠੇ ਹੋ ਕੇ ਟਰੈਕਟਰ ਟਰਾਲੀ ਲੈ ਆਏ, ਤੇ ਇਹ ਵੀਰ ਲੁਧਿਆਣੇ ਤੋਂ ਨੇ।
ਲਓ ਜੀ, ਅਨੰਦਪੁਰ ਸਾਹਿਬ ਵਾਲੀ ਬੱਸ ਨੇ ਤਾਂ ਪਾਤੇ ਚਾਲੇ ਸ੍ਰੀ ਹਜ਼ੂਰ ਸਾਹਿਬ ਨੂੰ, ਤੇ ਡੇਢ ਵਜੇ ਤੁਰੇ ਨੇ ਵੀ। ਤੇ ਸਾਰੀ ਸੰਗਤ ਅਨੰਦਪੁਰ ਸਾਹਿਬ ਤੋਂ ਆ। ਲਓ ਜੀ, ਤੁਰ ਗਈ ਅਨੰਦਪੁਰ ਸਾਹਿਬ ਵਾਲੀ ਸੰਗਤ ਤਾਂ ਫਤਿਹਗੜ੍ਹ ਸਾਹਿਬ ਬੱਸ ਲੈ ਕੇ ਆਏ ਨੇਗੇ। ਤੇ ਲਓ ਜੀ, ਇਹਨਾਂ ਨੇ ਹਜ਼ੂਰ ਸਾਹਿਬ ਨੂੰ ਪਾਉਣੇ, ਆਪਾਂ ਪੰਜਾਬ ਨੂੰ ਪਾਉਣੇ ਆ। ਖੜੀ ਆਪਣੀ ਰਾਣੀ ਸੁੰਦਰਾ। ਆਪਣੀ ਵੈਸੇ ਅੱਜ ਰਹਿਣ ਦੀ ਸਲਾਹ ਸੀਗੀ, ਤੇ ਨਾਲ ਦੇ ਸਾਥੀਆਂ ਦੀ ਬਣੀ ਨਹੀਂ ਹੈਗੀ, ਤਾਂ ਕਰਕੇ ਫਿਰ ਆਪਾਂ ਨੇ ਕੈਂਸਲ ਕਰਤਾ। ਤੇ ਜੀਰੀ ਪੁੱਛਿਆ ਸੀ, ਮੈਂ ਜੀਰੀ ਲੱਗਣ ਲੱਗ ਗਈ, ਕਹਿੰਦੇ ਜੀਰੀ ਆ ਕੇ ਲਾਵਾਂਗੇ, ਤੇ ਤਾਂ ਕਰਕੇ ਇਹਨਾਂ ਨੇ ਟਰੈਕਟਰ ਕੱਢ ਲਿਆ। ਲਓ ਜੀ, ਸੱਤ ਸੌ ਚੁਤਾਲੀ ਨਵਾਂ ਮਾਡਲ ਆ ਗੱਡੀ ਵੀ, ਟੈਂਪੂ ਟਰੈਵਲ ਨਵੀਂ ਨਵਾਂ ਮਾਡਲ ਹਜ਼ੂਰ ਸਾਹਿਬ ਦੀ ਯਾਤਰਾ 'ਤੇ ਹੈਗੀ। ਤੇ ਇੱਧਰ ਸਾਡੇ ਫੌਜੀ ਸਿੰਘ ਰਾਮ ਸਿੰਘ ਫੌਜੀ, ਇਹ ਹਜ਼ੂਰ ਸਾਹਿਬ ਦੀ ਯਾਤਰਾ ਤੋਂ ਪੰਜਾਬ ਦੀ ਯਾਤਰਾ 'ਤੇ ਨੇ। ਹਾਂਜੀ, ਪੰਜਾਬ ਯਾਤਰਾ।
ਹਾਂ ਜੀ, ਪੰਜਾਬ ਚੱਲਿਆ ਜੀ, ਗਰਮੀ ਚੱਲੇ ਹੁਣ ਜੀ।
ਹਾਂਜੀ ਹਾਂਜੀ, ਪੰਜਾਬ ਯਾਤਰਾ। ਅੱਛਾ ਜੀ, ਗਰਮੀ ਨਹੀਂ ਨਹੀਂ ਜੀ, ਕਹਿੰਦੇ ਰੱਬ ਪ੍ਰਗਟ ਹੋ ਜਾਣਾ ਉੱਥੇ ਵੀ, ਕਹਿੰਦੇ ਤੁਹਾਡੇ ਲਈ ਠੰਡਾ ਮੌਸਮ ਮਿਲੂਗਾ, ਏ ਸੀ ਐ ਜਾਂਦੇ ਲੱਗਿਆ ਹੋਊਗਾ, ਤੱਕ ਪਾਉਣਗੇ।
ਚਲੋ ਦੇਖਦੇ ਆ ਜੀ। ਮੈਂ ਤਾਂ ਜੀ ਏਸੀ ਇੱਕ ਹੈਗੇ ਦੋ ਸੁੱਖਣਾ ਪਰਮਾਤਮਾ ਦੀ ਕਿਰਪਾ।
ਹਾਂ ਬਸ ਫਿਰ ਠੰਡੀ ਠੰਡੀ, ਤੈਨੂੰ ਤਾਂ ਕੀ ਪਤਾ ਲੱਗਣਾ ਫੌਜੀਆ। ਫਤਿਹ ਚਾਲੇ ਗੁਰਦੁਆਰਾ ਸਾਹਿਬ ਤੋਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸਤਿ ਸ੍ਰੀ ਅਕਾਲ।
ਲਓ ਜੀ, ਆਪਣੇ ਖਾਲਸਾ ਸਿੰਘ ਲੋਰ ਚ ਆਏ ਨੇ, ਜੈਕਾਰਾ ਤੇ ਜੈਕਾਰਾ ਛੱਡ ਰਹੇ ਨੇ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੁਣ
ਲਓ ਜੀ, ਜਦੋਂ ਖਾਲਸਾ ਵਾਹਿਗੁਰੂ ਦੀ ਲੋਰ ਦੇ ਵਿੱਚ ਆਇਆ ਹੁੰਦਾ ਗਾ ਤਾਂ ਇੱਦਾਂ ਹੀ ਜੈਕਾਰੇ ਛੱਡਦੇ ਹੁੰਦੇ ਨੇ ਸਿੰਘ। ਅਤੇ ਆਪਣੇ ਸਿੰਘ ਵੀ ਲੋਰ ਦੇ ਵਿੱਚ ਆਏ ਹੋਏ ਸੀ, ਪੂਰੇ ਫੁੱਲ ਜੈਕਾਰੇ ਬੁਲਾਏ ਨੇਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਵੀ ਬੁਲਾਈ ਆ ਨਾਲ। ਅਤੇ ਲਓ ਜੀ, ਆਪਾਂ ਪਹਾੜੀ ਤੋਂ ਉਤਰ ਆਏ ਥੱਲੇ ਅਤੇ ਹੁਣ ਆਪਣੇ ਗਵਾਲੀਅਰ ਸਾਹਿਬ ਤੋਂ ਪਾਤੇ ਐਮ ਪੀ ਚੋਂ ਚਾਲੇ ਪੰਜਾਬ ਨੂੰ। ਅਤੇ ਲਓ ਜੀ, ਆਲੇ ਦੁਆਲੇ ਰਹਿ ਗਈ ਉੱਪਰ ਕਿਲ੍ਹਾ ਗੁਰੂ ਦਾ ਅਤੇ ਉੱਪਰ ਰਹਿ ਗਿਆ ਗੁਰਦੁਆਰਾ ਸਾਹਿਬ ਅਤੇ ਆਪਾਂ ਨੀਚੇ ਉਤਰ ਆਏ ਅਤੇ ਹੁਣ ਪੰਜਾਬ ਨੂੰ ਪਾ ਤੇ ਚਾਲੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਲਓ ਜੀ, ਆਪਾਂ ਰੁਕਿਆਂਗੇ ਹੁਣ ਚੰਬਲ 'ਚ ਅਤੇ ਇੱਥੇ ਆਪਣੇ ਇੱਕ ਚੀਜ਼ ਦੇਖ ਲਈ। ਆਹ ਦੇਖੋ ਜੀ, ਸਾਈਡਾਂ 'ਤੇ ਖੋਆ ਪਿਆ ਅਤੇ ਚੰਬਲ ਦੇ ਲੋਕਲ ਦੁਕਾਨਾਂ ਵਾਲੇ ਨੇਗੇ ਅਤੇ ਆਪਣੇ ਨਾਲ ਦੇ ਸਾਥੀ ਕਹਿੰਦੇ ਖੋਆ ਲੈ ਕੇ ਜਾਣਾ ਘਰਦਿਆਂ ਲਈ, ਹੈ ਨਾ, ਮਿੱਠਾ ਚੰਗਾ ਹੁੰਦਾ ਗਾ। ਅਤੇ ਮੰਦਰ ਦੇ ਸਾਹਮਣੇ ਦੁਕਾਨਾਂ ਲਾਈਆਂ ਹੋਈਆਂ ਨੇ ਜੀ ਇਹਨਾਂ ਦੀਆਂ ਮੰਦਰਾਂ ਸਾਹਮਣੇ, ਅਤੇ ਇਹ ਕਹਿੰਦੇ ਲੈ ਕੇ ਜਾਣਾ ਗਾ ਜੀ। ਲਓ ਜੀ, ਇਹ ਸੜਕ ਦੇ ਆਲੇ ਦੁਆਲੇ ਦੋਨੇ ਸਾਈਡ ਚੰਬਲ ਦੀ ਘਾਟੀ ਆ ਜਾਂਦੀ ਆ ਅਤੇ ਇੱਧਰ ਹਰਿਆਲੀ ਹੁਣ ਬਹੁਤ ਜ਼ਿਆਦਾ ਹੋਈ ਹੋਈ ਆ ਅਤੇ ਵਿਊ ਵੀ ਪੂਰਾ ਘੈਂਟ ਆ ਰਿਹਾ ਜੀ, ਕਿਉਂਕਿ ਇੱਧਰ ਬਾਰਿਸ਼ਾਂ ਹੋ ਰਹੀਆਂ ਤਾਂ ਕਰਕੇ ਮੌਸਮ ਠੰਡਾ ਆ, ਘੈਂਟ ਗੱਲਬਾਤ ਹੈਗੀ। ਲਓ ਜੀ ਮਿੱਤਰੋ, ਆਪਾਂ ਆਗਰਾ ਲੰਘਿਆ ਏ ਅਤੇ ਬਾਰਿਸ਼ਾਂ ਦਾ ਦੇਖ ਲਓ ਕੀ ਹਾਲ ਕੀਤਾ ਗਿਆ, ਸੜਕਾਂ ਵੀ ਫੁੱਲ ਡੱਕੀਆਂ ਪਈਆਂ ਨੇਗੀਆਂ, ਪਾਣੀ ਪਾਣੀ ਕਰਿਆ ਪਿਆ। ਅਤੇ ਆਹ ਘੱਟੋ ਘੱਟ ਆਪਾਂ ਕਿਲੋਮੀਟਰ ਤੋਂ ਬੜੇ ਹੋਏ ਹੈਗੇ, ਅੱਗੇ ਵੀ ਗਾਹਾਂ ਕਾਫੀ ਕਿਲੋਮੀਟਰ ਤੱਕ ਦਿਖਾ ਰਿਹਾ ਹੈਗਾ। ਪਾਣੀ ਨਾਲ ਪਾਣੀ ਪਾਣੀ ਹੋਈਆਂ ਪਈਆਂ ਨੇ ਮਿੱਤਰੋ ਸੜਕਾਂ, ਬਾਰਿਸ਼ ਪੂਰੀ ਫੁੱਲ ਹੋ ਰਹੀ ਹੈਗੀ ਇੱਧਰ ਐਸਾ ਹਜ਼ੂਰ ਸਾਹਿਬ ਸਾਈਡ। ਫਿਲਹਾਲ ਆਪਾਂ ਯੂਪੀ ਦੇ ਵਿੱਚ ਐਂਟਰ ਹੋ ਗਏ। ਯੂਪੀ 'ਚ ਵੀ ਜਾਣ ਟਾਈਮ ਤਾਂ ਬਾਰਿਸ਼ ਹੈ ਨਹੀਂ ਸੀਗੀ ਅਤੇ ਆਉਣ ਟਾਈਮ ਪੂਰਾ ਠੰਡਾ ਮੌਸਮ ਆ, ਪੂਰੀ ਫੁੱਲ ਬਾਰਿਸ਼ ਪੈ ਰਹੀ ਹੈ ਜੀ। ਅਤੇ ਇਸ ਇਸ ਵਾਰ ਤਾਂ ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਆਪਾਂ ਗਰਮੀ ਦੇ ਵਿੱਚ ਗਏ ਆਂਗੇ ਅਤੇ ਪੂਰਾ ਫੁੱਲ ਇੰਜੋਏ ਕੀਤਾ ਅਤੇ ਪੂਰਾ ਫੁੱਲ ਮਿੱਤਰੋ ਸੋਨੂੰ ਵੀ ਕਰਾਇਆ। ਅਤੇ ਆਹ ਗੱਡੀਆਂ ਦੇਖ ਲਓ, ਮੋਟਰਸਾਈਕਲਾਂ ਦੇ ਟਾਇਰ ਅੱਧੇ ਅੱਧੇ ਡੁੱਬੇ ਪਏ ਨੇਗੇ ਅਤੇ ਆਹ ਦੇਖ ਲਓ, ਆਹ ਢੱਬ ਢੁੱਬ ਜਿਹੇ ਤੇਰਦੇ ਫਿਰਦੇ ਨੇ।
ਆਪਾਂ ਸਾਰਾ ਆਗਰਾ ਲੰਘ ਕੇ ਰੁਕਿਆਂਗੇ, ਆਗਰੇ ਤੋਂ ਸੌ ਕਿਲੋਮੀਟਰ ਬਾਹਰ ਆ ਕੇ ਰੁਕੇ ਆਪਾਂ। ਤੇ ਮੈਂ ਨਾਲ ਤਾਂ ਚਾਹ ਚੂਹ ਪੀ ਲੈਣੇ ਹੈਗੇ ਤੇ ਨਾਲੇ ਮੈਂ ਕਿਹਾ ਚੱਲ ਪਕੌੜਾ ਸ਼ਕੌੜਾ ਛਕ ਲੈਂਦੇ ਹਾਂ ਨਾ। ਲਓ ਜੀ, ਆਹ ਢਾਬਾ ਹੈਗਾ
ਇਕੱਲੇ ਹੀ ਮਿਲਿਆ ਆਪਾਂ ਨੂੰ, ਹੋਰ ਤਾਂ ਪਿੱਛੇ ਕੋਈ ਮਿਲਿਆ ਨਹੀਂ। ਸੀਸੂਡੀਆ ਹੋਟਲ ਢਾਬਾ ਰੈਸਟੋਰੈਂਟ। ਅਤੇ ਆਹ ਟਰੱਕ ਜਿਹੇ ਖੜ੍ਹੇ ਸੀਗੇ, ਇਹਨਾਂ ਤੋਂ ਆਪਾਂ ਨੂੰ ਪਤਾ ਲੱਗ ਗਿਆ। ਅਤੇ ਮੈਂ ਚਲੋ ਹੁਣ ਨਾਲ ਤਾਂ ਆਪਣੇ ਲਈ ਚਾਹ ਤਾਂ ਲੈ ਕੇ ਆਏ ਸੀ ਆਪਾਂ ਗੁਰਦੁਆਰਾ ਸਾਹਿਬ ਤੋਂ, ਅਤੇ ਉਹੀ ਤੱਤੀ ਕਰਾ ਲਾਂਗੇ ਹੈ ਨਾ, ਗਰਮ ਕਰਾ ਲਾਂਗੇ, ਅਤੇ ਨਹੀਂ ਹੋਰ ਕਰਾ ਲਾਂਗੇ। ਅਤੇ ਇੱਥੇ ਛਕਦੇ ਹਾਂ ਸਮਾਨ ਹੁਣ। ਆਹ ਖੜ੍ਹੀ ਆਪਣੀ ਰਾਣੀ ਸੁੰਦਰਾ ਜੀ, ਅਤੇ ਰੋਡ 'ਤੇ ਹੀ ਪੈ ਜਾਂਦਾ ਇਹ। ਅਤੇ ਲਓ ਜੀ, ਸਿੰਗਲ ਰੋਡ ਹੀ ਆ ਇਹ, ਹਾਈਵੇ ਰੋਡ ਨਹੀਂ ਹੈਗਾ। ਅਤੇ ਲਓ ਜੀ, ਆਹ ਖੜ੍ਹੀ ਆਪਣੀ ਰਾਣੀ ਸੁੰਦਰਾ, ਅਤੇ ਉਹ ਬੈਠੇ ਨੇਗੇ ਆਪਣੇ ਨਾਲ ਦੇ, ਅਤੇ ਦੇ ਰਹੇ ਨੇ ਆਰਡਰ ਆਰਡਰ ਪਕੌੜਿਆਂ ਦਾ ਰਾਮ ਸਿੰਘ ਫੌਜੀ ਅਤੇ ਭਰਾ ਆਪਣਾ। ਚੱਲ ਦੇਣ ਦੇ ਆਰਡਰ ਜਿਹੜਾ ਕੋਈ ਦਿੰਦੇ ਨੇ, ਛਕਾਂਗੇ ਫਿਰ। ਲਓ ਜੀ ਮਿੱਤਰੋ, ਛਕ ਕੇ ਅੱਗੇ ਚੱਲ ਕੇ ਮਿਲਦੇ ਆ ਰਾਹ ਦੇ ਵਿੱਚ, ਜਿੱਥੇ ਵੀ ਕਿਤੇ ਰੁਕੇ ਪ੍ਰਸਾਦਾ ਪਾਣੀ ਛਕਣ ਲਈ ਰੁਕਾਂਗੇ ਹੁਣ ਤਾਂ। ਮਿੱਤਰੋ, ਭੁੱਖ ਬੜੀ ਲੱਗੀ ਜੀ ਫੌਜੀ ਸਾਹਿਬ ਨੂੰ, ਪਕੌੜੇ ਝੰਮੀ ਜਾ ਰਿਹਾ। ਤੇ ਆਹ ਪਏ ਨੇ ਪਕੌੜੇ।
ਨਜ਼ਾਰਾ ਖਾ ਰਿਹਾ।
ਕਿਉਂ ਆਉਂਦਾ ਨਜ਼ਾਰਾ? ਲਓ ਜੀ ਮਿੱਤਰੋ, ਕਹਿੰਦਾ ਨਜ਼ਾਰਾ ਬੜਾ ਆਉਂਦਾ ਗਾ ਤੇ ਪਕੌੜੇ ਛਕ ਰਹੇ
ਮੀਂਹ ਪੈ ਗਿਆ ਕਿ ਬਾਰਿਸ਼ ਪੈ ਗਈ, ਠੰਡ ਹੋ ਗਈ, ਖਾਣਾ ਪਕੌੜਾ ਖਾਣ ਬਹੁਤ
ਬਾਰਿਸ਼ ਪੈ ਗਈ, ਇਹ ਕਹਿੰਦਾ ਮੈਂ ਦੱਸ ਦਾਂਗਾ, ਕਹਿੰਦਾ ਬਾਰਿਸ਼ ਪੈ ਗਈ।
ਕਹਿੰਦੇ
ਫੌਜੀ ਬੈਠਾ, ਚਾਹ ਪਈ ਆਪਣੀ। ਲਓ ਜੀ ਮਿੱਤਰੋ, ਲਓ ਜੀ ਮਿੱਤਰੋ, ਆਪਣੇ ਪਕੌੜੇ ਛਕ ਲਏ, ਪੇਟ ਟੈਂਕੀਆਂ ਫੁੱਲ ਕਰਕੇ ਆਪਦੀਆਂ, ਅੱਗੇ ਨੂੰ ਫੇਰ ਪਾ ਦੁਬਾਰਾ ਚਾਲੇ। ਅਤੇ ਲਓ ਜੀ ਮਿੱਤਰੋ, ਨਾਈਟ ਦਾ ਵਿਊ ਚੈੱਕ ਕਰੋ। ਰੋਡਾਂ 'ਤੇ ਲੱਗੀਆਂ ਪਈਆਂ ਨਾ ਲਾਈਟਾਂ, ਜਗਮਗ ਜਗਮਗ ਕਰਾਈ ਪਈ ਆ ਪੂਰੀ ਫੁੱਲ ਘੈਂਟ ਰੋਡ ਨੇਗੇ, ਦਿੱਕਤ ਵਾਲੀ ਕੋਈ ਗੱਲਬਾਤ ਨਹੀਂ ਹੈਗੀ। ਚੱਬ ਕੱਢੇ ਪਏ ਨੇ ਸੜਕਾਂ ਦੇ ਸਾਰੇ, ਅਤੇ ਪੂਰੀ ਘੈਂਟ ਉੱਡਦੀ ਗੱਡੀ ਆਈ ਆਪਣੀ ਜਮਾਂ, ਅਤੇ ਕੋਈ ਰਾਹ ਦੇ ਵਿੱਚ ਪ੍ਰੋਬਲਮ ਨਹੀਂ ਆਈ। ਲਓ ਜੀ ਮਿੱਤਰੋ, ਆਪਾਂ ਤਾਂ ਬਾਬਿਆਂ ਦੇ ਸੌਂਗ ਮਨੋਰੰਜਨ ਵਧੀਆ ਹੋ ਰਿਹਾ, ਬਾਣੀ ਸੁਣ ਰਿਹਾ ਬਾਬਿਆਂ ਦੀ, ਵਧੀਆ ਸਫ਼ਰ ਨਿਕਲ ਰਿਹਾ ਆਪਣਾ। ਅਤੇ ਬਸ ਪੰਜਾਬ ਐਂਟਰ ਕਰ ਜਾਂਗੇ ਦਿਨ ਚੜ੍ਹਦੇ ਨੂੰ ਆਪਾਂ। ਅਤੇ ਲਓ ਜੀ ਮਿੱਤਰੋ, ਸੜਕਾਂ ਦਾ ਵਿਊ ਬਹੁਤ ਘੈਂਟ ਆ। ਅਤੇ ਬਾਕੀ ਮੌਸਮ ਦੀ ਗੱਲਬਾਤ ਜਮਾਂ ਸਿਰਾ ਲੱਗੀ ਪਈ ਹੈਗੀ, ਠੰਡਾ ਮੌਸਮ ਹੋਇਆ ਪਿਆ। ਅਤੇ ਪੰਜਾਬ ਦਾ ਤਾਂ ਹਜੇ ਪਤਾ ਨਹੀਂ ਆਪਾਂ ਨੂੰ ਕੀ ਹਾਲ ਹੋਊਗਾ, ਪੰਜਾਬ 'ਚ ਪਹੁੰਚ ਕੇ ਪਤਾ ਲੱਗੂਗਾ ਹੈ ਨਾ ਵੀ ਪੰਜਾਬ 'ਚ ਕਿੱਦਾਂ ਦਾ ਮਾਹੌਲ ਚੱਲ ਰਿਹਾ ਰਿਹਾ ਮੌਸਮ ਦਾ। ਅਤੇ ਲਓ ਜੀ ਮਿੱਤਰੋ, ਜੀਰੀਆਂ ਜੂਰੀਆਂ ਤਾਂ ਲੱਗ ਗਈਆਂ ਹੋਣਗੀਆਂ ਮੇਰੇ ਹਿਸਾਬ ਨਾਲ, ਕਿਉਂਕਿ ਨੌ ਦਸ ਦਿਨ, ਬਾਰਾਂ ਦਿਨ, ਤੇਰਾਂ ਦਿਨ ਹੋ ਗਏ।
ਲਓ ਜੀ, ਕਰਨਾਲ ਪਹੁੰਚ ਗਏ ਅਤੇ ਟਾਈਮ ਹੋ ਗਿਆ ਸਾਢੇ ਬਾਰਾਂ ਦਾ। ਅਤੇ ਰੋਟੀ ਆਪਣੇ ਛਕੀ ਨਹੀਂ ਸੀ ਰਾਹ 'ਚ, ਕੋਈ ਢਾਬਾ ਢੂਬਾ ਇੰਨਾ ਵਧੀਆ ਮਿਲਿਆ ਨਹੀਂ ਸੀਗਾ। ਅਤੇ ਕਰਨਾਲ ਆ ਕੇ ਰੁਕਾਂਗੇ ਆਪਾਂ, ਕਰਨਾਲ ਵੈਸ਼ਨੂੰ ਢਾਬੇ 'ਤੇ। ਅਤੇ ਹੁਣ ਛਕਦੇ ਆਪਾਂ ਪ੍ਰਸਾਦਾ ਪਾਣੀ, ਅਤੇ ਆਪਣੇ ਨਾਲ ਦੇ ਗਏ ਹੋਏ ਨੇ ਪਤਾ ਕਰਨ, ਅਤੇ ਇਹਨਾਂ ਨੂੰ ਪਤਾ ਕਰ ਲਾਂਦੇ, ਅਤੇ ਤੋਂ ਬਾਅਦ ਬਸ ਪ੍ਰਸਾਦਾ ਪਾਣੀ ਛਕ ਕੇ ਹੋ ਸਕਦਾ ਵੀ ਉਰੇ ਘੰਟਾ ਦੋ ਘੰਟੇ ਆਰਾਮ ਵੀ ਕਰੀਏ, ਕਿਉਂਕਿ ਗੱਡੀ ਆਪਣੀ
ਗਵਾਲੀਅਰ ਤੋਂ ਸਹੀ ਇੱਕ ਵਜੇ ਦੀ ਚੱਲੀ ਹੋਈ ਹੈਗੀ, ਅਤੇ ਤਾਂ ਕਰਕੇ ਹੁਣ ਭੁੱਖ ਵੀ ਲੱਗੀ ਹੈਗੀ। ਬਾਰਾਂ ਵੱਜ ਗਏ, ਬਾਰਾਂ ਸਾਢੇ ਬਾਰਾਂ ਵੱਜ ਗਏ, ਅਤੇ ਹੁਣ ਪ੍ਰਸ਼ਾਦਾ ਪਾਣੀ ਛਕ ਲਈਏ। ਪ੍ਰਸ਼ਾਦਾ ਪਾਣੀ ਛਕ ਕੇ ਅਤੇ ਫਿਰ ਉਹ ਤੋਂ ਬਾਅਦ ਕਰਕੇ ਦੋ ਘੰਟੇ ਆਰਾਮ, ਨਾਲੇ ਗੱਡੀ ਨੂੰ ਆਰਾਮ ਮਿਲ ਜੂਗਾ, ਫਿਰ ਪਾਵਾਂਗੇ ਜੀ ਚੱਲ। ਆਹ ਢਾਬੇ 'ਤੇ ਰੁਕੇ ਆਪਾਂ। ਲਓ ਜੀ ਮਿੱਤਰੋ, ਆਪਾਂ ਢਾਬੇ ਵਾਲਿਆਂ ਨੂੰ ਪੁੱਛਿਆ ਸੀਗਾ ਵੀ ਅਸੀਂ ਨੇ ਪ੍ਰਸ਼ਾਦਾ ਪਾਣੀ ਛਕਣਾ, ਨਾਲੇ ਚਾਹ ਪਾਣੀ ਪੀਣਾ ਹੈਗਾ, ਅਤੇ ਨਾਲੇ ਅਸੀਂ ਵੀ ਦੋ ਘੰਟੇ ਰੈਸਟ ਆਰਾਮ ਕਰਨਾ ਹੈਗਾ। ਅਤੇ ਢਾਬੇ ਵਾਲਾ ਕਹਿੰਦਾ ਵੀ ਪ੍ਰਸ਼ਾਦਾ ਪਾਣੀ ਛਕੋ ਅਤੇ ਆਪਦਾ ਅੱਗੇ ਚੱਲੋ, ਵੀ ਮੇਰੇ ਕਸਟਮਰ ਕੇਅਰ ਬਹੁਤ ਜ਼ਿਆਦਾ ਆਉਂਦੇ ਨੇ। ਅਤੇ ਤਾਂ ਕਰਕੇ ਕਈ ਬੰਦਿਆਂ 'ਚ ਇਨਸਾਨੀਅਤ ਨਹੀਂ ਹੁੰਦੀ, ਸਾਫ਼ ਕਿਸੇ ਦਾ ਨਹੀਂ ਦੇਖਦੇ, ਆਪਦੀ ਦੁਕਾਨਦਾਰੀ ਤੱਕ ਦੀ ਮਤਲਬ ਹੁੰਦਾ। ਅਤੇ ਮੈਂ ਫਿਰ ਅਸੀਂ ਵੀ ਕਿਉਂ ਪ੍ਰਸ਼ਾਦਾ ਪਾਣੀ ਛਕਾਂਗੇ ਤੇਰੇ ਤੋਂ, ਕਿਉਂ ਅਸੀਂ ਚਾਹ ਪਾਣੀ ਪੀਵਾਂਗੇ, ਕਿਉਂ ਤੇਰੀ ਬੋਹਣੀ ਕਰਾਵਾਂਗੇ, ਅਸੀਂ ਜਾਂ ਕਿਸੇ ਪਾਸੇ ਹੋਰ ਦੇਖਾਂਗੇ ਜਗ੍ਹਾ। ਲਓ ਜੀ ਮਿੱਤਰੋ, ਆਪਣੇ ਬੰਦਿਆਂ ਨੂੰ ਦੇ ਤਾ ਜਵਾਬ ਅਤੇ ਹੁਣ ਆਪਾਂ ਪਾਉਣੇ ਅੱਗੇ ਨੂੰ ਚਾਲੇ। ਕਿਸੇ ਅੱਗੇ ਢਾਬੇ 'ਤੇ ਹੋਰ ਚੰਗੇ ਇਨਸਾਨ ਬਥੇਰੇ ਹੁੰਦੇ ਨੇਗੇ, ਅਤੇ ਆਪਾਂ ਉਹਨਾਂ ਕੋਲੇ ਜਾ ਕੇ ਪ੍ਰਸ਼ਾਦਾ ਪਾਣੀ ਛਕਾਂਗੇ ਅਤੇ ਉੱਥੇ ਹੀ ਰਹਿ ਠਹਿਰਾਂਗੇ ਜੀ।
ਲਓ ਬਾਈ, ਢਾਬੇ 'ਤੇ ਰੁਕੇ ਹੋਏ ਆ, ਮੰਜਿਆਂ 'ਤੇ ਪਿਆਂਗੇ। ਇੱਧਰ ਪਿਆ ਆਪਣਾ ਭਰਾ ਤੇ ਆਪਾਂ ਬੈਠੇ ਆਂਗੇ ਮੰਜੇ 'ਤੇ, ਤੇ ਸਾਹਮਣੇ ਫੌਜੀ ਸਾਹਿਬ ਪਏ ਨੇਗੇ। ਤੇ ਉਹ ਕਹਿੰਦਾ ਮੈਨੂੰ ਵੀ ਕਹਿੰਦਾ ਨੀਂਦ ਆ ਰਹੀ ਹੈਗੀ, ਇਹ ਵੀ ਪੈ ਗਿਆ। ਤੇ ਇੱਧਰ ਪੂਰੇ ਪੱਖਾ ਚੱਲਦਾ ਹੈਗਾ ਤੇ ਗੱਡੀ ਆਪਣੀ ਆਹ ਖੜੀ ਹੈਗੀ। ਤੇ ਹੁਣ ਪ੍ਰਸਾਦੇ ਪਾਣੀ ਦੀਆਂ ਤਿਆਰੀਆਂ ਨੇ ਮਿੱਤਰੋ। ਇੱਕ ਵੱਜ ਗਿਆ ਤੇ ਇੱਕ ਵਜੇ ਪ੍ਰਸਾਦਾ ਪਾਣੀ ਛਕਣ ਲੱਗਿਆਂਗੇ। ਤੇ ਆਹ ਢਾਬੇ 'ਤੇ ਰੁਕੇ ਸੀਗੇ ਪਿੱਛੇ, ਉਹ ਜਿਹੜੇ ਢਾਬੇ ਦਾ ਪਹਿਲ ਪਹਿਲਾਂ ਰੁਕੇ ਸੀਗੇ, ਉਹ ਤੇ ਕਹਿੰਦੇ ਅਸੀਂ ਕਹਿੰਦੇ ਆਰਾਮ ਨਹੀਂ ਕਰਨ ਦੇਣਾ ਹੈਗਾ, ਕਹਿੰਦੇ ਆਪਦਾ ਪ੍ਰਸਾਦਾ ਪਾਣੀ ਛਕ ਕੇ ਕਹਿੰਦੇ ਅੱਗੇ ਚੱ ਚਾਲੇ ਪਾਇਓ ਆਪਣੇ। ਤੇ ਮੈਂ ਫਿਰ ਤੇਥੋਂ ਪ੍ਰਸਾਦਾ ਪਾਣੀ ਵੀ ਕਿਉਂ ਛਕਾਂ ਜਦੋਂ ਅਸੀਂ ਇੱਥੇ ਖੜ੍ਹ ਨਹੀਂ ਸਕਦੇ, ਬੈਠ ਨਹੀਂ ਸਕਦੇ। ਤੇ ਹੁਣ ਇਹ ਬਾਈ ਦੇ ਢਾਬੇ 'ਤੇ ਰੁਕਿਆਂਗੇ, ਇਹਦੇ ਨਾਲ ਸਮਾਨ ਖਾਣ ਪੀਣ ਵਾਲਾ ਸਾਰਾ ਹੈਗਾ। ਤੇ ਰੋਟੀ ਪ੍ਰਸਾਦਾ ਪਾਣੀ ਇਹ ਤੋਂ ਆਪਾਂ ਨੇ ਲਵਾ ਲਿਆ ਤੇ ਬਣਾਈ ਜਾ ਰਹੇ ਨੇਗੇ। ਤੇ ਨਾਲੇ ਆਹ ਪੱਖਾ ਲਾਤਾ ਵਿਚਾਰਿਆਂ ਨੇ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆਰਾਮ ਕਰ ਲਿਓ ਜਿੰਨਾ ਟਾਈਮ ਕਰਨਾ ਗਾ, ਘੰਟਾ ਦੋ ਘੰਟੇ ਹੈ ਨਾ। ਤੇ ਤੇ ਬਸ ਉਹ ਪ੍ਰਸਾਦਾ ਆ ਜੇ ਹੁਣ, ਪ੍ਰਸਾਦਾ ਛਕ ਕੇ ਫਿਰ ਘੰਟੇ ਵਾਂਗੂ ਆਰਾਮ ਕਰਾਂਗੇ, ਤੇ ਨਾਲ ਤਾਂ ਗੱਡੀ ਨੂੰ ਰੈਸਟ ਮਿਲੂਗੀ ਤੇ ਨਾਲੇ ਆਪਾਂ ਨੂੰ ਰੈਸਟ ਮਿਲ ਜੂਗੀ, ਡਰਾਈਵਰ ਨੂੰ ਆਪਣੇ ਨੂੰ ਰਿਲੈਕਸ ਹੋ ਜੂਗਾ। ਤੇ ਫਿਰ ਪਾਵਾਂਗੇ ਮਿੱਤਰੋ ਚੱਲ ਅੱਗੇ ਨੂੰ। ਤੇ ਛੇ ਭਾਜੀ ਦੀ ਵੀ ਕਰਤੀ ਖਾਲੀ ਪਲੇਟ, ਸ਼ਾਹੀ ਪਨੀਰ ਦੀ ਵੀ ਖਾਲੀ ਕਰਤੀ, ਮਟਰ ਪਨੀਰ ਲਵਾਇਆ ਸੀਗਾ ਉਹ ਪਈ ਪਰਲੀ ਸਾਈਡ, ਉਹ ਵੀ ਖਾਲੀ ਕਰੀ।
ਲੱਗ ਰਿਹਾ ਕੋਈ ਨਹੀਂ ਪੰਜਾਬ
ਕਿਉਂ ਵੀ ਫੌਜੀ ਆ ਗਏ ਨਜ਼ਾਰਾ?
ਬਾਹਰ ਯਾਰ ਆਇਆ ਯਾਰ।
ਪਰ ਠੀਕ ਹੈ, ਬਾਹਲਾ ਨਜ਼ਾਰਾ ਹੀ ਆਉਣਾ ਚਾਹੀਦਾ, ਮਾੜਾ ਮੋਟੇ ਨਾਲ ਤਾਂ ਗੱਲ ਬਣਦੀ ਨਹੀਂ।
ਤੇ ਸਮਾਨ ਹੀ ਬੜਾ ਬਣਾਇਆ, ਸ਼ਾਹੀ ਪਨੀਰ, ਮਟਰ ਪਨੀਰ, ਛੋਲਾ ਪਨੀਰ, ਕੜੀ ਪਨੀਰ, ਅੱਠ ਦਾ ਪਲੇਟਾਂ ਬਣਾ ਕੇ ਇੱਕ ਦੋ ਤਿੰਨ ਚਾਰ ਪੰਜ।
ਲੈ ਮਿਰਚਾਂ ਫੇਰ ਐਂ ਮੰਗਾਉਣੀਆਂ ਪੈਂਦੀਆਂ ਨੇ, ਫੇਰ ਹੀ ਢਿੱਡ ਭਰਦਾ। ਨਾਲ ਨਾਲ ਮਨੋਰੰਜਨ ਵੀ ਚੱਲਦਾ, ਟੀ ਵੀ ਵੀ ਚੱਲਦਾ ਗਾ, ਐਲ ਸੀ ਡੀ।
ਲਓ ਜੀ ਮਿੱਤਰੋ, ਹੋ ਗਿਆ ਆਪਣਾ ਖਾਣ ਪੀਣ ਤੇ ਹੁਣ ਘਰ। ਮਿੱਤਰੋ, ਆਰਾਮ ਕਰ ਲਿਆ ਘੰਟਾ ਤੇ ਸਵਾ ਦੋ ਹੋ ਗਿਆ ਟਾਈਮ ਤੇ ਢਾਬੇ ਤੋਂ ਤੁਰਨ ਲੱਗਦੇ ਹਾਂ ਤੇ ਦੂਆ ਦੁਕਾਨ ਚੱਲ ਕੇ ਚਾਰ ਕੁ ਵਜੇ ਗੱਡੀ ਰੋਕਾਂਗੇ। ਚਾਹ ਚੂ।
ਕਿੰਨੇ ਰੁਪਏ?
ਲਓ ਜੀ,
ਪੈਸੇ ਤੇਰਾਂ ਸੌ ਨਹੀਂ ਮੇਰੇ ਕੋਲ ਯਾਰ।
ਦੋ ਹਜ਼ਾਰ ਦਾ ਪੈ ਗਿਆ, ਬਾਈ ਲੀਟਰ ਪਚਾਸੀ ਪੁਆਇੰਟ, ਦੋ ਹਜ਼ਾਰ ਦਾ ਪੂਰਾ ਫੁੱਲ ਪਵਾਤਾ ਤੇ ਹੁਣ ਆਪਣਾ ਘਰ ਤੱਕ ਸਰਜੂ।
ਫਿਰ ਇਹ ਨਹੀਂ ਬਾਕੀ ਮੈਂ ਤੈਨੂੰ ਹੁਣ ਯਾਰ ਮੈਂ ਘੱਟ ਪਵਾਉਣ ਦਾ ਪੰਦਰਾਂ ਦਾ ਪਵਾਉਣ ਦਾ। ਤੇਰਾਂ।
ਲਓ ਜੀ, ਆਪਾਂ ਦਿਨ ਚੜ੍ਹਦੇ ਨੂੰ ਸਾਢੇ ਚਾਰ ਵਜੇ ਨੂੰ ਪੰਜਾਬ ਐਂਟਰ ਹੋ ਗਏ ਅਤੇ ਆਪਾਂ ਆਪਣੇ ਜ਼ਿਲ੍ਹਾ ਸੰਗਰੂਰ ਦੀ ਐਂਟਰੀ ਕਰ ਲਈ ਅਤੇ ਸੰਗਰੂਰ 'ਚ ਪਹੁੰਚ ਗਏ ਜੀ। ਲਓ ਜੀ, ਜਗਮਗ ਜਗਮਗ ਹੋਈ ਪਿਆ ਚੌਂਕ, ਪੂਰੇ ਘੈਂਟ ਬਣਾਏ ਪਏ ਨੇ ਸਾਡੇ ਵਾਲੇ ਜ਼ਿਲ੍ਹੇ ਸੰਗਰੂਰ ਦੇ, ਜਮਾਂ ਚੱਬ ਕੱਢੇ ਪਏ ਨੇ ਮਿੱਤਰੋ, ਗੱਲਬਾਤ ਪੂਰੀ ਘੈਂਟ ਬਣਾਈ ਪਈ ਹੈਗੀ। ਅਤੇ ਸਵੇਰੇ ਸਵੇਰੇ ਆਪਾਂ ਆਪਣੇ ਜ਼ਿਲ੍ਹੇ ਦੇ ਵਿੱਚ ਦੀ ਲੰਘ ਰਹੇ ਹੈਗੇ ਅਤੇ ਇੱਥੋਂ ਜਾਵਾਂਗੇ ਆਪਾਂ ਧੂਰੀ, ਧੂਰੀ ਤੋਂ ਆਪਾਂ ਆਪਣੇ ਪਿੰਡ ਨੂੰ ਹੋ ਜਾਂਗੇ। ਅਤੇ ਲਓ ਜੀ ਮਿੱਤਰੋ, ਜ਼ਿਲ੍ਹਾ ਸੰਗਰੂਰ ਸਾਡੇ ਦਾ ਦੇਖੋ ਵਿਊ ਕਿੰਨਾ ਘੈਂਟ ਹੈਗਾ ਮਿੱਤਰੋ, ਲਾਈਟਾਂ ਦੀ ਤਾਂ ਪੂਰੀ ਘੈਂਟ ਜਗਮਗਾ ਜਗਮਗ ਕਰੀ ਪਈ ਹੈਗੀ। ਅਤੇ ਸਵੇਰ ਸਵੇਰ ਦਾ ਆਪਾਂ ਵਿਊ ਦਿਖਾ ਰਹੇ ਹਾਂ ਤੁਹਾਨੂੰ। ਅਤੇ ਲਓ ਜੀ ਮਿੱਤਰੋ, ਕਿੰਨੀ ਘੈਂਟ ਲੱਗਦਾ ਹੈਗਾ ਸਵੇਰੇ ਸਵੇਰੇ ਦਾ ਮੌਸਮ ਮਿੱਤਰੋ। ਅਤੇ ਬਾਕੀ ਦਿਨ ਚੜ੍ਹੇ ਤੋਂ ਪਤਾ ਲੱਗੂਗਾ ਵੀ ਇੱਥੇ ਗਰਮੀ ਆ ਕਿ ਠੰਡ ਹੀ ਹੈਗੀ। ਹਜੇ ਤਾਂ ਆਪਾਂ ਐਂਟਰੀ ਕੀਤੀ ਹੈ ਜੀ। ਲਓ ਜੀ, ਪਹੁੰਚ ਗਏ ਆਪਾਂ ਘਰ ਛੇ ਵੱਜ ਕੇ ਪੂਰੇ ਬਾਈ ਮਿੰਟਾਂ 'ਤੇ। ਅਤੇ ਲਓ ਜੀ, ਇਹ ਇੱਧਰ ਆਪਣਾ ਸੱਜੀ ਸਾਈਡ ਖੱਬੀ ਸਾਈਡ ਪਹਿਲਾ ਘਰ ਆਪਣਾ ਹੀ ਆ। ਅਤੇ ਲਓ ਜੀ ਮਿੱਤਰੋ, ਪਹੁੰਚ ਹੀ ਗਏ ਦਿਨ ਚੜ੍ਹਦੇ ਨੂੰ। ਅਤੇ ਲਓ ਜੀ, ਲਓ ਜੀ ਮਿੱਤਰੋ, ਖੋਲੀਏ ਗੇਟ ਅਤੇ ਪਾਈਏ ਅੰਦਰ ਆਪਾਂ ਆਪਣੇ ਚਰਨ ਅਤੇ ਆ ਪਹੁੰਚ ਗਏ ਆਪਣੇ ਆਲ੍ਹਣੇ 'ਚ। ਲਓ ਜੀ, ਆਹ ਲਾ ਦਈਏ ਰਾਣੀ ਸੁੰਦਰਾਂ ਨੂੰ ਵਾੜ ਦਈਏ ਪਹਿਲਾਂ ਆਪਾਂ ਆਪਣੀ ਨੂੰ ਅੰਦਰ। ਅਤੇ ਵਿਚਾਰੀ ਬੜੀਆਂ ਵਾਟਾਂ ਨਿਮੇੜਦੀ ਆਈ ਆ, ਬੜਾ ਸਾਥ ਦਿੱਤਾ ਇਹਨੇ ਆਪਣਾ। ਲਓ ਜੀ ਮਿੱਤਰੋ, ਚਲੋ ਜੀ, ਰਾਣੀ ਸੁੰਦਰਾ ਆਪਣੀ ਅੜ ਗਈ ਅਤੇ ਥੋੜ੍ਹਾ ਜਿਹਾ ਮਿੱਟੀ ਰੇਤਾ ਸਿੱਟਣ ਕਰਕੇ ਇੱਕ ਥੋੜ੍ਹਾ ਗਿੱਲਾ ਸੀ, ਮੀਂਹ ਜਿਹਾ ਪੈ ਕੇ ਹਟਿਆ। ਲਓ ਜੀ ਮਿੱਤਰੋ, ਆਹ ਲਾਤੀ ਆਪਣੇ ਰਾਣੀ ਸੁੰਦਰਾ।
ਹਾਂ ਪੁੱਤ, ਠੀਕ ਠਾਕ ਹੋ? ਵਧੀਆ ਹੋਵੇ।
ਹਾਂ, ਲਓ ਜੀ, ਮਾਤਾ ਤੇ ਆਪਣੇ ਪੈਰੀ ਹੱਥ ਦਾ ਲਾਤੇ ਹਨਾ, ਪਹੁੰਚ ਗਏ।
ਅਤੇ ਮਾਤਾ ਸਿੰਬਰ ਸਮਰਾਈ ਜੀ ਕਰੀ ਜਾ ਰਹੀ ਹੈਗੀ।
ਠੀਕ ਆ ਵੀ ਮਾਤਾ, ਆ ਗਏ ਘਰੇ।
ਅਤੇ ਚਲੋ ਘਰੇ ਪਹੁੰਚ ਗਏ।
ਹੋਰ ਫਿਰ ਕਿਵੇਂ ਰਹੇ ਦਿਨ ਫਿਰ?
ਤੀਆਂ ਵਾਂਗੂ ਕੱਢੇ ਨੇ।
ਅੱਛਾ, ਚਲੋ ਵਧੀਆ, ਤੀਆਂ ਵਾਂਗੂ ਲੰਘਣਾ ਚਾਹੀਦਾ। ਤੇ ਵੱਡੀ ਗੱਲ ਆ ਆਪਣੀ ਯਾਤਰਾ ਹੋ ਗਈ ਤੇ ਘਰੇ ਪਹੁੰਚ ਗਏ।
ਮਾਸਟਰਾਂ।
ਲਓ ਜੀ, ਮਾਤਾ ਆਪਣੀ ਬੈਠੀ ਸੀਗੀ ਤੇ ਵੱਡੀ ਗੱਲ ਆ ਵੀ ਜਿਹੜੀ ਇਹਨੂੰ ਕਿਹਾ ਸੀ ਮੈਂ ਕਰਿਆ ਤੂੰ ਦਰਸ਼ਨ ਹਨਾ ਹਜ਼ੂਰ ਸਾਹਿਬ ਦੇ, ਤੇ ਇਹ ਕਹਿੰਦੀ ਗਰਮੀ ਜ਼ਿਆਦਾ ਗਈ, ਮੈਥੋਂ ਜਾਇਆ ਨਹੀਂ ਹਨਾ। ਤੇ ਤਾਂ ਕਰਕੇ ਫਿਰ ਭਰਾ ਆਪਣਾ, ਭਰਾ ਦੇ ਨਾਲ ਇੱਕ ਹੋਰ ਜਾਣਾ ਸੀਗਾ, ਦੋ ਜਣਿਆਂ ਦੇ ਨਾਲ ਉਹ ਮੈਨੂੰ ਲੈ ਗਏ ਧੱਕੇ ਨਾਲ, ਤੇ ਤਾਂ ਕਰਕੇ ਆਪਣੇ ਵੀ ਦਰਸ਼ਨ ਹੋ ਗਏ। ਤੇ ਤਾਂ ਕਰਕੇ ਜੀ ਮਾਤਾ ਨੂੰ ਹੁਣ ਨਵੇਂ ਸਾਲ 'ਤੇ ਆਪਣੇ ਜਾਣਾ ਹੀ ਹੈਗਾ ਵੈਸੇ, ਹੋ ਸਕਦਾ ਕੋਸ਼ਿਸ਼ ਆਪਣੀ ਟਰੈਕਟਰ ਲੈ ਕੇ ਜਾਣ ਦੀ ਹੰਡਰਡ ਪਰਸੈਂਟ, ਤੇ ਜੇ ਸੰਗਤ ਜੁੜ ਗਈ।